ਬਾਹਰ ਮਾਨਸਾ ਵਿਖੇ। ਤੇ ਇੱਥੇ ਅੱਜ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਇੱਕ ਧਰਨਾ ਦਿੱਤਾ ਗਿਆ ਹੈਗਾ ਡੀਸੀ ਦਫ਼ਤਰ ਦੇ ਬਾਹਰ, ਕਿਉਂਕਿ ਜਿਹੜੇ ਕਿਸਾਨਾਂ ਦੇ ਝੋਨੇ ਮੰਡੀਆਂ ਦੇ ਵਿੱਚ ਪਏ ਆ ਤੇ ਬੋਲੀ ਬੰਦ ਕਰ ਦਿੱਤੀ ਗਈ ਹੈ ਤੇ ਝੋਨੇ ਦਾ ਤੋਲ ਬੰਦ ਕਰ ਦਿੱਤਾ ਗਿਆ ਹੈਗਾ। ਇਹਦਾ ਕਾਰਨ ਸਰਕਾਰ ਵੱਲੋਂ ਇਹ ਦੱਸਿਆ ਗਿਆ, ਕਹਿੰਦੇ ਜੀ ਮੰਡੀ ਸਾਡੇ ਕੋਲ ਇੰਨਾ ਝੋਨਾ ਆ ਚੁੱਕਿਆ ਕਿ ਪਹਿਲਾਂ ਹੀ ਝੋਨਾ ਬਹੁਤ ਜ਼ਿਆਦਾ ਆ ਗਿਆ, ਬਾਹਰੋਂ ਆਇਆ, ਪਤਾ ਨਹੀਂ ਕਿੱਥੋਂ ਆਇਆ, ਜਦੋਂ ਕਿ ਝੋਨੇ ਦਾ ਝਾੜ ਇਸ ਵਾਰ 10 ਤੋਂ 15 ਮਣ ਘੱਟ ਰਿਹਾ। ਐਵਰੇਜ ਕਹਿਣ ਤੋਂ ਭਾਵ ਕਿ 20% ਝੋਨੇ ਦਾ ਝਾੜ ਘਟਿਆ ਹੈਗਾ, 15 ਤੋਂ 20%। ਪਰ ਝੋਨਾ ਸਰਕਾਰ ਕਹਿ ਰਹੀ ਹੈ ਪਹਿਲਾਂ ਮੰਡੀਆਂ ਬੰਦ ਕਰਤੀਆਂ ਕਿ ਜ਼ਿਆਦਾ ਆ ਗਿਆ ਪਹਿਲਾਂ ਨਾਲੋਂ ਵੀ। ਪਰ ਹੁਣ ਸੋਚਣ ਵਾਲੀ ਗੱਲ ਇਹ ਹੈ ਕਿ ਇੰਨਾ ਝੋਨਾ ਆਇਆ ਕਿੱਥੋਂ? ਹੁਣ ਕੀ ਇੱਕ ਮੰਡੀ ਦੇ ਵਿੱਚ ਝੋਨਾ ਵੇਚਣ ਗਿਆ ਜ਼ਿਮੀਂਦਾਰ ਇਹ ਨਿਗਾਹ ਰੱਖੇ ਕਿ ਝੋਨਾ ਕੌਣ ਲਿਆ ਰਿਹਾ, ਕਿੱਥੋਂ ਲਿਆ ਰਿਹਾ, ਉਹਦੇ ਕਿੰਨਾ ਹੋ ਗਿਆ? ਜਾਂ ਫਿਰ ਇਹ ਕੰਮ ਸਰਕਾਰ ਦਾ ਸੀ ਜਾਂ ਸਰਕਾਰ ਦੇ ਪ੍ਰਸ਼ਾਸਨ ਦਾ ਸੀਗਾ ਜਾਂ ਹੋਰ ਕਿਸੇ ਦਾ ਸੀ ਕਿ ਝੋਨਾ ਬਾਹਰੋਂ ਆਇਆ ਕਿ ਅੰਦਰੋਂ ਆਇਆ, ਕਿੱਥੋਂ ਆਇਆ? ਇਹ ਆਪਣੇ ਨਾਲ ਕਿਸਾਨ ਯੂਨੀਅਨ ਦੀ ਸਾਰੀ ਲੀਡਰਸ਼ਿਪ ਬੈਠੀ ਹੈ, ਇਹਨਾਂ ਨਾਲ ਵੀ ਆਪਾਂ ਗੱਲਬਾਤ ਤੁਹਾਨੂੰ ਕਰਾਵਾਂਗੇ। ਤੇ ਕੀ ਇਹ ਝੋਨਾ ਸਰਕਾਰ ਦੀ ਸਹਿਮਤੀ ਨਾਲ ਆਇਆ ਬਾਹਰੋਂ ਜਿਹੜਾ ਕਹਿ ਰਹੇ ਆਇਆ, ਜਾਂ ਸਰਕਾਰ ਤੋਂ ਚੋਰੀਓਂ ਆ ਗਿਆ, ਸਰਕਾਰ ਨੂੰ ਪਤਾ ਹੀ ਨਹੀਂ ਲੱਗਿਆ, ਜਾਂ ਫਿਰ ਕਿਸੇ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਮਿਲੀਭੁਗਤ ਨਾਲ ਆ ਗਿਆ, ਜਾਂ ਕਿਹਦੇ ਨਾਲ ਆ ਗਿਆ? ਇਹ ਗੱਲ ਦੀ ਜ਼ਿੰਮੇਵਾਰੀ ਕਿਹਦੀ ਸੀ, ਕੌਣ ਤੈਅ ਕਰੂਗਾ, ਜਾਂ ਉਹ ਬੰਦੇ ਜ਼ਿੰਮੇਦਾਰ ਆ ਜਿਹੜੇ 20-20 ਦਿਨਾਂ ਤੋਂ ਮੰਡੀਆਂ ਦੇ ਵਿੱਚ ਬੈਠੇ ਆ ਤੇ ਝੋਨਾ ਉਹਦਾ ਸਰਕਾਰੀ ਖਰੀਦ ਬੰਦ ਹੋ ਗਈ ਤੇ ਝੋਨਾ ਉਹਨਾਂ ਦਾ ਉੱਥੇ ਹੀ ਰਹਿ ਗਿਆ ਤੇ ਉਹ ਵਿਚਾਰੇ ਅੱਜ ਵੀ ਮੰਡੀਆਂ ਦੇ ਵਿੱਚ ਰਾਤਾਂ ਕੱਟਦੇ ਆ। ਉਹਨਾਂ ਨੂੰ ਨਹੀਂ ਪਤਾ ਵੀ ਝੋਨਾ ਕੀ ਕਰਨਾ, ਕਿੱਥੇ ਲੈ ਕੇ ਜਾਣਾ, ਉਹਦਾ ਕੀ ਕਰੀਏ ਹੁਣ। ਸੋ ਇਹ ਗੱਲਾਂ ਲਈ ਜ਼ਿੰਮੇਵਾਰ ਕੌਣ ਆ? ਸਰਕਾਰਾਂ ਨੇ ਜਾਂ ਸਰਕਾਰਾਂ ਦੇ ਪ੍ਰਸ਼ਾਸਨ ਆ ਸਰਕਾਰ ਦਾ, ਜਾਂ ਲੋਕ ਜ਼ਿੰਮੇਵਾਰ ਨੇ? ਹਾਂ, ਕੀ ਹਾਲ ਹੈ ਜੀ? ਠੀਕ ਹੈ। ਕਰੀਏ ਫਿਰ ਮਾੜੀ ਜਿਹੀ ਗੱਲ ਬਾਈ ਹੋਰੀਂ ਕਰਨਾ।
ਉੱਥੇ ਯਾਰ ਇੱਕ ਤਾਂ ਬੰਦਾ ਆਪਣਾ
ਬੰਦਾ ਭੇਜਤਾ।
ਬਾਈ ਜੀ।
ਆਜੋ, ਆਜੋ, ਖੜੇ ਹੋਈਏ।
ਖੜੇ ਹੋ ਜਾਓ, ਮਾੜਾ ਜਿਹਾ ਲੈਵਲ ਜਿਹਾ ਬਣ ਜੂਗਾ। ਹਾਂਜੀ, ਆਪਣੇ ਨਾਲ ਹੈਗੇ ਨੇ ਕਿਸਾਨ ਯੂਨੀਅਨ ਉਗਰਾਹਾਂ ਤੋਂ ਜ਼ਿਲ੍ਹਾ ਪ੍ਰਧਾਨ ਸਰਦਾਰ ਰਾਮ ਸਿੰਘ।
ਅੱਜ ਅਸੀਂ ਜੋ ਡੀਸੀ ਦਫ਼ਤਰ ਮਾਨਸਾ ਦੇ ਨੇੜੇ ਗੇਟ ਤੇ ਬੈਠੇ ਹਾਂ, ਪਿਛਲੇ 4-5 ਦਿਨ ਪਹਿਲਾਂ ਵੀ ਅਸੀਂ ਡੀਸੀ ਮਾਨਸਾ ਦੀ ਰਿਹਾਇਸ਼ ਦਾ ਘਿਰਾਓ ਕੀਤਾ ਸੀ, ਮੇਨ ਗੇਟ ਰੋਕਿਆ ਸੀ। ਉੱਥੇ ਸਾਨੂੰ ਕਿਹਾ ਗਿਆ, ਕਿਉਂਕਿ ਮਸਲਾ ਜਿਹੜਾ ਹੈਗਾ ਝੋਨੇ ਦੀ ਖਰੀਦ ਦਾ ਹੈ, ਬਹੁਤ ਸਾਰੀਆਂ ਮੰਡੀਆਂ ਦੇ ਵਿੱਚ ਝੋਨਾ ਝੁਨੀਰ, ਮਾਨਸਾ, ਪਿੰਡਾਂ ਦੀਆਂ ਮੰਡੀਆਂ, ਬੁਢਲਾਡਾ, ਸਰਦੂਲਗੜ੍ਹ, ਭੀਖੀ, ਪਛੇਤਾ ਝੋਨਾ ਲਾਇਆ। ਜਦੋਂ ਸਰਕਾਰ ਨੇ ਜਦੋਂ ਝੋਨੇ ਦੇ ਸੀਜ਼ਨ ਵੇਲੇ ਕਿਸਾਨਾਂ ਨੂੰ ਅਪੀਲਾਂ ਕੀਤੀਆਂ ਕਿ ਪਾਣੀ ਮੁੱਕ ਜੂਗਾ, ਜਿਹੜਾ ਝੋਨਾ ਜਿਹੜਾ ਪਛੇਤਾ ਲਾਓ, ਕੁਛ ਨਾ ਕੋਈ ਫਰਕ ਪਊ, ਤਾਂ ਬਹੁਤ ਸਾਰੇ ਕਿਸਾਨਾਂ ਨੇ ਉਹਨਾਂ ਦੀ ਗੱਲ ਮੰਨੀ। ਤਾਂ ਸਰਕਾਰ ਨੇ ਜਿਹੜਾ 1 ਅਕਤੂਬਰ ਤੋਂ ਝੋਨਾ ਖਰੀਦਣਾ ਹੁੰਦਾ 30 ਨਵੰਬਰ ਤੱਕ, 2 ਮਹੀਨੇ, ਉਹਦੀ ਖਰੀਦ ਵੀ ਜਾਣੀ ਅਗੇਤੀ ਕਰਤੀ, ਝੋਨਾ ਪਛੇਤਾ ਲਵਾਇਆ। ਹੁਣ ਮੰਡੀਆਂ ਦੇ ਵਿੱਚ ਇਹ ਦਿੱਕਤ ਆ ਗਈ, ਇਹ 15 ਤਰੀਕ ਤੋਂ ਜਿਹੜੀ ਝੋਨੇ ਦੀ ਖਰੀਦ ਬੰਦ ਹੈ। ਅਸੀਂ ਜਦੋਂ ਮਾਨਸਾ ਦੇ ਡੀਸੀ ਦੀ ਰਿਹਾਇਸ਼ ਦਾ ਘਿਰਾਓ ਕੀਤਾ ਤਾਂ ਉਦੋਂ ਐਸਡੀਐਮ ਆਪਣਾ ਮਾਨਸਾ ਤੇ ਹੋਰ ਪੁਲਿਸ ਦੇ ਅਧਿਕਾਰੀਆਂ ਨੇ ਇਕੱਠ ਦੇ ਵਿੱਚ ਭਰੋਸਾ ਦਿੱਤਾ ਸੀ ਕਿ ਸੋਮਵਾਰ ਨੂੰ ਖਰੀਦ ਸ਼ੁਰੂ ਕਰਕੇ 2-4 ਦਿਨਾਂ ਦੇ ਵਿੱਚ ਸਾਰਾ ਝੋਨਾ ਚੁੱਕ ਲਿਆ ਜਾਊ, ਪਰ ਉਹ 'ਤੇ ਅਮਲ ਨਹੀਂ ਹੋਇਆ, ਜਿਸ ਕਰਕੇ ਅੱਜ ਅਸੀਂ ਡੀਸੀ ਦਫ਼ਤਰ ਮਾਨਸਾ ਦੇ ਗੇਟ ਨੇੜੇ ਬੈਠੇ ਹਾਂ। ਜਦੋਂ ਤੱਕ ਸਾਡਾ ਮਸਲਾ ਹੱਲ ਨਹੀਂ ਹੁੰਦਾ, ਝੋਨੇ ਦੀ ਖਰੀਦ ਸ਼ੁਰੂ ਨਹੀਂ ਕਰਾਉਂਦੇ, ਉਦੋਂ ਤੱਕ ਇਹ ਜਾਰੀ ਰਹੂਗਾ।
ਤੁਸੀਂ ਜੀ ਅਣਮਿੱਥੇ ਸਮੇਂ ਲਈ ਧਰਨਾ?
ਇਹ ਸਾਡਾ ਅਣਮਿੱਥੇ ਸਮੇਂ ਹੀ ਹੈ, ਕਿਉਂਕਿ ਅਸੀਂ ਓਨਾ ਚਿਰ ਨਹੀਂ ਉੱਠਣਾ ਜਿੰਨਾ ਚਿਰ ਸਾਡੇ ਮਸਲੇ ਦਾ ਹੱਲ ਨਹੀਂ ਕਰਦੇ।
ਤੁਸੀਂ ਇਸ ਚੀਜ਼ ਲਈ ਜ਼ਿੰਮੇਵਾਰ ਕਿਹਨੂੰ ਮੰਨਦੇ ਹੋ ਜੀ? ਸਰਕਾਰ ਕਹਿ ਰਹੀ ਹੈ ਕਿ ਝੋਨਾ ਬਹੁਤ ਜ਼ਿਆਦਾ ਆ ਗਿਆ ਤੇ ਝੋਨਾ ਤਾਂ, ਕਿਉਂਕਿ ਕਿਸਾਨ ਕਹਿ ਰਹੇ ਆ ਝਾੜ ਘਟ ਗਿਆ ਝੋਨੇ ਦਾ।
ਦੇਖੋ, ਜੇ ਬਾਹਰਲੇ ਰਾਜਾਂ ਦੇ ਵਿੱਚੋਂ ਆਉਂਦਾ ਝੋਨਾ, ਇਹਨਾਂ ਦਾ ਕੋਟਾ ਪੂਰਾ ਹੁੰਦਾ ਤਾਂ ਉਹ ਰੋਕਣਾ ਕਿਹਨੇ ਹੈ? ਕਿਸਾਨਾਂ ਨੇ ਤਾਂ ਨਾਕੇ ਨਹੀਂ ਲਾਉਣੇ। ਇਹਦਾ ਪ੍ਰਸ਼ਾਸਨ ਜਿਹੜਾ ਹੱਦਾਂ ਸੀਲ ਕਰਦਾ, ਜਦੋਂ ਹੋਰ ਕਾਸੇ ਵਾਸਤੇ, ਜਦੋਂ ਸਾਨੂੰ ਫੜਨਾ ਉਹ ਤਾਂ ਇਹ ਨਾਕੇ ਲਾਉਂਦੇ ਆ, ਉਹ ਤਾਂ ਛਾਪੇਮਾਰੀ ਕਰਦੇ ਆ। ਫਿਰ ਜਿਹੜੇ ਇਸ ਤਰ੍ਹਾਂ ਦਾ ਸਸਤਾ ਝੋਨਾ ਖਰੀਦ ਕੇ ਇੱਧਰ ਮਹਿੰਗਾ ਵੇਚਦੇ ਆ, ਉਹਨਾਂ ਨੂੰ ਕਿਹਨੇ ਫੜਨਾ? ਸਰਕਾਰ ਨੇ। ਹੁਣ ਸਾਨੂੰ ਇਹ ਬਹਾਨਾ ਲਾ ਕੇ ਥੋੜ੍ਹੀ ਮਤਲਬ ਮੁੱਕਰਿਆ ਜਾ ਸਕਦਾ ਵੀ ਸਾਡਾ ਤਾਂ ਕੋਟਾ ਪੂਰਾ ਹੋ ਗਿਆ। ਤੇ ਜਿਹੜੇ ਕਿਸਾਨਾਂ ਦੀਆਂ ਝੋਨਾ ਮੰਡੀਆਂ ਦੇ ਵਿੱਚ ਪਿਆ, ਉਹ ਕਿੱਧਰ ਜਾਣ? ਤੋ ਸਾਡੀ ਜ਼ੋਰਦਾਰ ਅਪੀਲ ਹੈ ਸਰਕਾਰ ਨੂੰ ਕਿ ਸਾਰਾ ਝੋਨਾ ਖਰੀਦਣ ਦਾ ਪ੍ਰਬੰਧ ਕਰੇ।
ਸਰਕਾਰ ਕਹਿ ਰਹੀ ਹੈ ਜੀ ਵੀ ਕਿ ਜਿਹੜਾ ਅਸੀਂ ਕਿਸਾਨਾਂ ਦਾ ਝੋਨਾ ਉਹ ਤਾਂ ਚੱਕ ਲਿਆ, ਕਹਿੰਦੇ ਜਿਹੜਾ ਆਇਆ ਹੋਇਆ ਝੋਨਾ ਮੰਡੀਆਂ 'ਚੋਂ ਬਾਹਰੋਂ ਆਇਆ ਹੋਇਆ, ਉਹ ਇਹ ਕਹਿ ਰਹੇ ਆ।
ਉਹਦੀ ਵੀ ਸਰਕਾਰ ਪੜਤਾਲ ਕਰ ਸਕਦੀ ਹੈ। ਜਿਹੜੇ ਕਿਸਾਨ ਉੱਥੇ ਬੈਠੇ ਆ, ਉਹਨਾਂ ਦਾ ਪਿੰਡ ਕਿਹੜਾ, ਉਹਨਾਂ ਦਾ ਆਧਾਰ ਕਾਰਡ ਕਿਹੜਾ, ਉਹਨਾਂ ਦੇ ਆੜ੍ਹਤੀਆਂ ਦੇ ਬਕਾਇਦਾ ਲਿਸਟਾਂ ਹੁੰਦੀਆਂ ਵੀ ਮੇਰੀ ਆਹ ਆਹ ਕਿਸਾਨਾਂ ਦਾ ਆੜ੍ਹਤੀਆ ਆਇਆ ਕਿ ਜਿਹੜਾ ਕੱਚਾ ਲਿਖਦੇ ਆ ਉਹ। ਉਹ ਕਰ ਲੇ ਪਛਾਣ, ਜਿਹੜਾ ਹੈਗਾ ਵਪਾਰੀਆਂ ਦਾ ਹੈਗਾ ਨਾ ਖਰੀਦੇ। ਵਪਾਰੀਆਂ ਨੂੰ ਤਾਂ ਦਿੱਕਤ ਹੀ ਨਹੀਂ ਆਈ। ਜੇ ਕਿਸੇ ਨੇ ਬਾਹਰੋਂ ਲਿਆ ਕੇ ਵੇਚਿਆ ਤਾਂ ਸਿੱਧਾ ਸਿੱਧਾ ਵੇਚ ਕੇ ਫਰਾਰ ਹੋਏ ਆ। ਤਾਂ ਦਿੱਕਤ ਇਹ ਹੈ ਵੀ ਜਿਹੜੇ ਕਿਸਾਨਾਂ ਦਾ ਪਛੇਤਾ ਝੋਨਾ ਹੈ, ਅਜੇ ਖੇਤਾਂ 'ਚ ਵੀ ਖੜ੍ਹਾ ਹੈ, ਕੁਛ ਵੱਢ ਕੇ ਲਿਆਏ, ਅਜੇ ਤੱਕ ਖੜ੍ਹਾ, ਉਹ ਵਪਾਰੀਆਂ ਦੇ ਕਾਰਖਾਨੇ 'ਚ ਲਾਇਆ ਹੋਇਆ। ਸੋ ਇਸ ਕਰਕੇ ਸਰਕਾਰ ਨੂੰ ਇਹੋ ਜਿਹੇ ਜਿਹੜੇ ਦੋਸ਼ ਆ ਉਹ ਨਹੀਂ ਲਾਉਣੇ ਚਾਹੀਦੇ, ਸਾਰਾ ਝੋਨਾ ਚੱਕਣ ਦਾ ਪ੍ਰਬੰਧ ਕਰੇ।
ਧੰਨਵਾਦ ਜੀ। ਸਾਡੇ ਨਾਲ ਸੀਗੇ ਜੀ ਜ਼ਿਲ੍ਹਾ ਪ੍ਰਧਾਨ ਸਰਦਾਰ ਰਾਮ ਸਿੰਘ, ਭਾਰਤੀ ਯੂਨੀਅਨ ਏਕਤਾ ਉਗਰਾਹਾਂ ਤੋਂ। ਸੋ ਇਹਨਾਂ ਦਾ ਕਹਿਣਾ ਵੀ ਇਹ ਸਰਕਾਰ ਦੀ ਜ਼ਿੰਮੇਵਾਰੀ ਸੀ, ਸਰਕਾਰ ਹੁਣ ਆਪਦੇ ਗੱਲਾਂ ਤੋਂ ਜਾਂ ਆਪਦੀ ਜ਼ਿੰਮੇਵਾਰੀ ਤੋਂ ਭੱਜ ਰਹੀ ਹੈ, ਸਿਰਫ ਇਹ ਇਲਜ਼ਾਮ ਲਾ ਕੇ ਕਿ ਜਿਹੜਾ ਝੋਨਾ ਮੰਡੀਆਂ ਦੇ ਵਿੱਚ ਪਿਆ ਉਹ ਤਾਂ ਬਾਹਰੋਂ ਆਇਆ ਹੋਇਆ। ਪਰ ਜਦੋਂ ਕਿ ਆਪਾਂ ਇਹ ਗੱਲਾਂ ਦੇਖਦੇ ਹਾਂ ਕਿ ਜਿਹੜੇ ਬੰਦੇ ਹੁਣ ਮੰਡੀਆਂ ਦੇ ਵਿੱਚ ਬੈਠੇ ਆ ਬਾਈ ਜੀ, ਉਹ ਤਾਂ ਪਿੰਡਾਂ ਦੇ ਆਪਦੇ ਬੰਦੇ ਆ ਜਾਂ ਕਿਸੇ ਸ਼ਹਿਰ ਦੀ ਮੰਡੀ ਦੇ ਵਿੱਚ ਆ ਤਾਂ ਸ਼ਹਿਰ ਦੇ ਆਪਦੇ ਲੋਕਲ ਬੰਦੇ ਆ। ਪਰ ਕੀ ਸਰਕਾਰ ਨੂੰ ਉਦੋਂ ਨਹੀਂ ਦਿਸਿਆ ਕਿ ਜਦੋਂ ਮੰਡੀਆਂ ਦੇ ਵਿੱਚ ਝੋਨਾ ਆ ਕੇ ਲਹਿ ਰਿਹਾ ਸੀ ਕਿ ਕਿੱਧਰੋਂ ਗੱਡੀਆਂ ਭਰ ਕੇ ਆ ਰਹੀਆਂ, ਹਰ ਟਰੱਕ ਦੀ, ਹਰ ਮਤਲਬ ਟਰਾਲੀ ਦੀ ਜੋ ਵੀ ਮਾਲ ਲੋਡਿੰਗ ਇੱਧਰ ਉੱਧਰ ਹੁੰਦੀ ਆ, ਮਤਲਬ ਇੰਟਰ ਸਟੇਟ ਜੋ ਵੀ ਵਪਾਰ ਹੁੰਦਾ ਗਾ, ਉਹਦੀ ਬਿਲਟੀ ਹੁੰਦੀ ਹੈ ਜਾਂ ਉਹਦੇ ਕਾਗਜ਼ ਪੱਤਰ ਹੁੰਦੇ ਆ ਕਿ ਕੀ ਸਮਾਨ ਆ ਜੀ, ਕਿੰਨਾ ਲਿਆਂਦਾ, ਕਿਹਨੇ ਲਿਆਂਦਾ। ਕੀ ਉਹ ਤੋਂ ਬਿਨਾਂ ਨਹੀਂ ਲੰਘਦਾ ਦਿਸਿਆ ਸਰਕਾਰ ਨੂੰ ਕਿ ਬਿਨਾਂ ਕਾਗਜ਼ਾਂ ਪੱਤਰਾਂ ਤੋਂ ਸਮਾਨ ਲੰਘ ਰਿਹਾ? ਜਾਂ ਫਿਰ ਸਰਕਾਰ ਦੇ ਵਿੱਚ ਐਮਐਲਏ ਜਾਂ ਲੀਡਰ ਜਿਹੜੇ ਵੀ ਹੈਗੇ ਉਹਨਾਂ ਦੀ ਮਿਲੀ ਭੁਗਤ ਨਾਲ ਸਾਰਾ ਕੁਝ ਹੋਇਆ, ਜਾਂ ਫਿਰ ਕੋਈ ਪ੍ਰਸ਼ਾਸਨ ਦੇ ਵੱਡੇ ਅਧਿਕਾਰੀ ਜਾਂ ਜੋ ਵੀ ਮਤਲਬ ਮਹਿਕਮੇ ਆ ਇਹਨਾਂ ਦੀ ਮਿਲੀ ਭੁਗਤ ਨਾਲ ਹੋਇਆ ਸਾਰਾ ਕੁਝ। ਜੇ ਇਹ ਗੱਲਾਂ ਮਿਲੀ ਭੁਗਤ ਨਾਲ ਹੋਈਆਂ ਤਾਂ ਫਿਰ ਜਿਹੜੇ ਮੰਡੀਆਂ ਦੇ ਵਿੱਚ ਵਿਚਾਰੇ ਰਹਿ ਗਏ ਛੋਟੇ ਕਿਸਾਨ, ਕਿਸੇ ਦਾ 5 ਕਿੱਲਿਆਂ ਦਾ, ਕਿਸੇ ਦਾ 2 ਕਿੱਲਿਆਂ ਦਾ, ਉਹ ਮੰਡੀਆਂ 'ਚ ਰਾਤਾਂ ਕੱਟੀ ਜਾਂਦੇ ਪਿਛਲੇ 10-15 ਦਿਨਾਂ ਤੋਂ, ਤਾਂ ਉਹਨਾਂ ਦੀ ਜ਼ਿੰਮੇਵਾਰੀ ਕੀ ਹੈ ਫਿਰ? ਕੀ ਉਹ ਆਪਦੀ ਜ਼ਿੰਮੇਵਾਰੀ ਸਾਰੀ ਆਪ ਨਿਭਾਉਣ ਕਿ ਬਾਹਰੋਂ ਨਾ ਕੋਈ ਆ ਜੇ, ਅੰਦਰੋਂ ਨਾ ਆ ਜੇ, ਉਹ ਉਹਦੀ ਰਾਖੀ ਵੀ ਰੱਖਣ, ਆਪਦੀ ਖੇਤੀ ਵੀ ਕਰਨ, ਉਹ ਜਾ ਕੇ ਆਪਦਾ ਝੋਨਾ ਵੀ ਵੇਚਣ ਮੰਡੀ ਦੇ ਵਿੱਚ, ਜਾਂ ਫਿਰ ਸਰਕਾਰ ਨੂੰ ਆਪਦੀ ਆਪ ਨਿਗਰਾਨੀ ਕਰਨੀ ਚਾਹੀਦੀ ਸੀ ਕਿ ਬਾਹਰਲੇ ਪਿੰਡਾਂ ਦਾ ਝੋਨਾ, ਹਰ ਪਿੰਡ ਦੇ ਵਿੱਚ ਹੁਣ ਲਗਭਗ ਮੰਡੀ ਆ ਸਾਡੇ। ਮੈਂ ਆਪ ਦਾ ਜਿਹੜੀ ਗਵਾਹ ਗੱਲ ਦਾ, ਮੈਂ ਖੁਦ ਝੋਨਾ ਵੇਚ ਕੇ ਆਇਆ ਮੰਡੀ ਦੇ ਵਿੱਚ, ਮੈਂ ਦੇਖਿਆ ਕਿ ਪੰਜ ਪਿੰਡਾਂ ਦਾ ਆਸੇ-ਪਾਸਿਓਂ ਵੱਡੇ ਪਿੰਡਾਂ ਦਾ, ਜਿਨ੍ਹਾਂ ਦੇ ਆਪ ਦੇ ਬਹੁਤ ਵੱਡੀਆਂ ਵੱਡੀਆਂ ਮੰਡੀਆਂ ਨੇ ਪਿੰਡਾਂ ਦੇ ਵਿੱਚ, ਉਹਨਾਂ ਦਾ ਝੋਨਾ ਪਹਿਲੀ ਵਾਰੀ ਇੰਨਾ ਆਉਂਦਾ ਦੇਖਿਆ ਮੈਂ ਵੀ ਸਾਡੇ ਪਿੰਡ ਆ ਕੇ ਵਿਕਦਾ। ਹੁਣ ਆਪਾਂ ਉਹਨਾਂ ਕਿਸਾਨਾਂ ਤੇ ਇਲਜ਼ਾਮ ਨਹੀਂ ਲਾ ਸਕਦੇ ਜਿਨ੍ਹਾਂ ਨੇ ਸਾਡੇ ਪਿੰਡ ਆ ਕੇ ਝੋਨਾ ਵੇਚਿਆ। ਇਹ ਪੜਤਾਲ ਤਾਂ ਸਰਕਾਰ ਨੇ ਕਰਨੀ ਹੈ ਕਿ ਕੀ ਕਿਸਾਨ ਆਪ ਦਾ ਹੀ ਝੋਨਾ ਵੇਚਣ ਜਾ ਰਿਹਾ ਜਾਂ ਹੋਰ ਕੋਈ ਕਿਸੇ ਦਾ ਝੋਨਾ ਆ ਰਿਹਾ ਜਾਂ ਕਿਹਦਾ ਆ ਰਿਹਾ, ਕਿਹਦਾ ਨਹੀਂ ਆ ਰਿਹਾ। ਇਸ ਕਰਕੇ ਜਿਹੜੇ ਹੁਣ ਕਿਸਾਨ ਉੱਥੇ ਢੇਰੀਆਂ ਲਾ ਕੇ ਬੈਠੇ ਸੀ ਮੰਡੀ ਦੇ ਵਿੱਚ, ਪਹਿਲਾਂ ਉਹਨਾਂ ਨੂੰ ਕਈ ਵਾਰੀ ਝੋਨਾ ਖੋਲ੍ਹਣ ਨੂੰ ਜਗ੍ਹਾ ਨਹੀਂ ਮਿਲਦੀ ਸੀ, ਮੰਡੀ ਇੰਨੀ ਭਰੀ ਹੋਈ ਸੀਗੀ, ਉਹਦਾ ਮੋਇਸਚਰ ਕੱਢੀ ਤੁਰੇ ਗਏ। ਤੇ ਜਿਹੜੇ ਝੋਨਾ ਮੰਨ ਲਓ ਵੀ 2 ਨੰਬਰ 'ਚ ਆਇਆ ਹੋਊ, ਉਹ ਕੀ ਪਤਾ ਸਿੱਧਾ ਭਰਿਆ ਜਾਂ ਟੇਢਾ ਭਰਿਆ ਜਾਂ ਕਿਵੇਂ ਭਰਿਆ, ਉਹਦਾ ਕੌਣ ਜ਼ਿੰਮੇਵਾਰ ਆ ਹੁਣ? ਹੁਣ ਇਹ ਸਾਰੇ ਕਿਸਾਨ ਉਹ ਇਕੱਠੇ ਹੋ ਕੇ ਆਏ ਆ ਜਿਨ੍ਹਾਂ ਦਾ ਝੋਨਾ ਮੰਡੀਆਂ ਦੇ ਵਿੱਚ ਪਿਆ ਹਲੇ। ਤੋਲ ਲੱਗ ਨਹੀਂ ਰਿਹਾ, ਸਰਕਾਰ ਸਾਰਾ ਡਾਟਾ ਲਿਜਾ ਚੁੱਕੀ ਆ, ਸਾਰੇ ਪਿੰਡਾਂ ਦੇ ਆਧਾਰ ਕਾਰਡ, ਨਾਮ ਪਤੇ ਲੋਕਾਂ ਨੇ ਆਪਣੇ ਲਿਖਾਏ ਹੋਏ ਆ, ਪਰ ਸਰਕਾਰ ਨੂੰ ਹਲੇ ਇਹ ਕਿਉਂ ਨਹੀਂ ਪਤਾ ਲੱਗ ਰਿਹਾ ਵੀ ਇਹਨਾਂ ਚੋਂ ਤਾਂ ਕੋਈ ਬਾਹਰਲਾ ਬੰਦਾ ਹੈ ਹੀ ਨਹੀਂ, ਵੀ ਕਿਸੇ ਦਾ ਝੋਨਾ ਨਹੀਂ? ਉਹ ਤਾਂ ਪੜਤਾਲ ਵੀ ਹੋ ਸਕਦੀ ਹੈ ਕਿ ਇਹਨਾਂ ਨੇ ਆਪ ਦਾ ਝੋਨਾ ਕਿੰਨਾ ਵੇਚ ਲਿਆ, ਕਿੰਨੀ ਇਹਨਾਂ ਕੋਲੇ ਜ਼ਮੀਨ ਆ। ਸਰਕਾਰ ਨੂੰ ਸਾਰਾ ਕੁਝ ਪਤਾ ਹੁੰਦਾ। ਜਾਂ ਫਿਰ ਇਹ ਜਾਣਬੁੱਝ ਕੇ ਮਤਲਬ ਬਿੱਲੀ ਨੂੰ ਦੇਖ ਕੇ ਕਬੂਤਰ ਅੱਖਾਂ ਮੀਚ ਰਿਹਾ, ਜਾਂ ਬਿੱਲੀ ਹੀ ਕਬੂਤਰ ਨਾਲ ਰਲੀ ਹੋਈ ਹੈ, ਜਾਂ ਕੀ ਸਿਸਟਮ ਆ ਇਹ? ਹੁਣ ਮਤਲਬ ਲੋਕਾਂ ਤੇ ਜੱਜਮੈਂਟ ਆਪਾਂ ਛੱਡਦੇ ਹਾਂ, ਲੋਕ ਆਪਣੇ ਹਿਸਾਬ ਨਾਲ, ਆਪਣੇ ਪਿੰਡਾਂ ਦੀਆਂ ਮੰਡੀਆਂ ਦੇ ਹਿਸਾਬ ਨਾਲ ਇਹਨੂੰ ਜੱਜ ਕਰ ਸਕਦੇ ਆ ਕਿ ਕੀ ਹੋਇਆ, ਕਿਵੇਂ ਹੋਇਆ, ਕਿਉਂ ਹੋਇਆ।
ਸੋ ਅੱਜ ਆਪਾਂ ਧਰਨੇ ਦੇ ਵਿੱਚ ਇਹਨੂੰ ਕਵਰ ਕਰਨ ਲਈ ਪਹੁੰਚੇ ਸੀਗੇ। ਇੱਧਰ ਬਾਈ ਹੋਰੀ ਬੈਠੇ ਆ ਆਪਣੇ, ਇਹਨਾਂ ਕਹਿੰਦੇ ਜੀ ਇਸ ਤਾਂ ਅਣਮਿੱਥੇ ਸਮੇਂ ਲਈ ਇਹ ਧਰਨਾ ਸ਼ੁਰੂ ਕਰਤਾ, ਹੁਣ ਇੱਥੇ ਹੀ ਬੈਠਾਂਗੇ। ਇਹਨਾਂ ਨੇ ਆਪਦਾ ਸਾਰਾ ਖਾਣ ਪਾਣੀ ਦਾ ਸਮਾਨ ਨਾਲ ਗੱਡੀ ਆਈ ਹੈ ਤੇ ਨਾਲ ਉਹ 'ਚ ਰਾਸ਼ਨ ਪਾਣੀ ਹੈਗਾ। ਤੇ ਇਹ ਬਿਲਕੁਲ ਡੀਸੀ ਦਫ਼ਤਰ ਦੇ ਬਾਹਰ ਆਪਾਂ ਬੈਠੇ ਆ ਤੇ ਇੱਧਰ ਪੂਰੀ ਟੀਮ ਇਹ ਬੈਠੀ ਆ, ਜਿਹੜੇ ਮਤਲਬ ਆਪਣੇ ਬਲਾਕ ਪ੍ਰਧਾਨ ਕੁਲਦੀਪ ਸਿੰਘ ਚੋਹਰ ਬੈਠੇ ਆ, ਇਹਨਾਂ ਦੇ ਨਾਲ ਹੋਰ ਬਾਈ ਰਾਮ ਸਿੰਘ ਹੋਰੇ ਬੈਠੇ ਹੈਗੇ ਤੇ ਸਾਰੇ ਜਿਹੜੀ ਇਹ ਲੀਡਰਸ਼ਿਪ ਹੈ ਕਿਸਾਨ ਯੂਨੀਅਨ ਉਗਰਾਹਾਂ ਦੀ ਬੈਠੀ ਹੈ। ਤੇ ਬਾਕੀ ਹੁਣ ਦੇਖਦੇ ਆ ਜੀ ਕਦੋਂ ਤੱਕ ਇਹਨਾਂ ਦੇ ਕੰਨ ਤੇ ਜੂੰ ਸਰਕਦੀ ਹੈ, ਕਦੋਂ ਤੱਕ ਇਹ ਅਲਾਊਡ ਕਰਦੇ ਆ ਦੁਬਾਰੇ ਮੰਡੀਆਂ ਦੇ ਵਿੱਚ ਝੋਨਾ ਲਿਆਉਣ ਦਾ ਤੇ ਕਦੋਂ ਤੱਕ ਇਹ ਧਰਨਾ ਦੇਣਾ ਪਊਗਾ, ਕਿਉਂਕਿ ਠੰਡ ਦੇ ਦਿਨ ਚੱਲ ਰਹੇ ਆ ਤੇ ਇਹਨਾਂ ਨੇ ਤਾਂ ਆਪਣਾ ਰਾਸ਼ਨ ਪਾਣੀ ਪੂਰਾ ਲਿਆ ਕੇ ਗੱਡੀ ਖੜੀ ਕਰ ਲਈ, ਤੁਹਾਨੂੰ ਦਿਖਾ ਵੀ ਦਿੰਦੇ ਆ ਜ਼ੂਮ ਕਰਕੇ। ਤੇ ਇਹ ਤਾਂ ਜੀ ਆਪਣੇ ਹੁਣ ਪ੍ਰਸ਼ਾਦੇ ਪਾਣੀ ਦੀ ਤਿਆਰੀ ਕਰ ਰਹੇ ਆ। ਇਹ ਸਿਰਫ ਮਾਨਸਾ ਜ਼ਿਲ੍ਹੇ ਦੇ ਲੋਕ ਨੇ ਜਿਨ੍ਹਾਂ ਦਾ ਮੰਡੀਆਂ ਦੇ ਵਿੱਚ ਝੋਨਾ ਪਿਆ ਤੇ ਬਹੁਤੇ ਤਾਂ ਉਹਨਾਂ ਚੋਂ ਆ ਵੀ ਨਹੀਂ ਸਕਦੇ ਹੁੰਦੇ, ਆਪਾਂ ਨੂੰ ਪਤਾ। ਤੇ ਬਹੁਤ ਸਾਰੇ ਬੰਦੇ।
ਤੁਹਾਡੇ ਵੀ ਨਾਲ ਨੰਬਰ ਭਰਾ ਇੱਕ ਹੋਰ ਪਨੀਰ ਵਾਲਿਆਂ ਦਾ ਨੰਬਰ ਕਿੱਥੇ ਕਿਹਨੂੰ ਮੰਡੀ ਵਾਲੇ ਆਏ।